ਸਭ ਤੋਂ ਪਹਿਲਾਂ ਤਾਂ ਮੈਂ ਸਾਡੀ ਸਭਾ ਦੇ ਜਿਹੜੇ ਤਿੰਨ ਨੁਮਾਇੰਦੇ ਅਹੁਦੇਦਾਰ ਹੈਗੇ, ਰਾਜ ਗਿੱਲ ਭਾਣਾ ਜੀ ਮੀਤ ਪ੍ਰਧਾਨ, ਸੁਖਬੀਰ ਬਾਬਾ ਜੀ ਖਜ਼ਾਨਚੀ ਤੇ ਜਨਰਲ ਸਕੱਤਰ ਜਿਹੜੇ ਹੈਗੇ ਆਪਣੇ ਜਸਵਿੰਦਰ ਜੱਸ ਜੀ, ਇਹਨਾਂ ਨੂੰ ਇਹਨਾਂ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਸਭਾ ਵੱਲੋਂ ਬਹੁਤ ਹੀ ਵਧੀਆ ਉੱਦਮ ਕੀਤਾ ਗਿਆ ਕਿ ਇਹਨਾਂ ਦਾ ਜਿਹੜਾ ਜਨਮ ਦਿਨ ਹੈਗਾ ਉਹ ਰੁੱਖ ਲਗਾ ਕੇ ਮਨਾਇਆ ਗਿਆ। ਇਸ ਮੌਕੇ ਅੱਜ ਨਰਸਿੰਗ ਕਾਲਜ ਯੂਕੌਨ ਦੇ ਵਿੱਚ ਸਤਿਕਾਰਯੋਗ ਸਾਡੇ ਮਾਤਾ ਖੀਵੀ ਜੀ ਟਰਸਟ ਦੇ ਮੁੱਖ ਸੇਵਾਦਾਰ ਕੈਪਟਨ ਧਰਮ ਸਿੰਘ ਗਿੱਲ ਜੀ ਪਹੁੰਚੇ। ਉਹਨਾਂ ਨੂੰ ਇੱਥੇ ਆਇਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਮੈਡਮ ਪ੍ਰਿੰਸੀਪਲ ਜੀ ਪਹੁੰਚੇ, ਸੁਪਰਡੈਂਟ ਸਾਹਿਬ ਪਹੁੰਚੇ, ਇੱਥੇ ਸਾਰਿਆਂ ਦਾ, ਸਾਰੇ ਸਟਾਫ ਦਾ ਤਹਿ ਦਿਲ ਤੋਂ ਕਲਮਾਂ ਦੇ ਰੰਗ ਸਾਹਿਤ ਸਭਾ ਟੀਮ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਕਾਮਨਾ ਕਰਦੇ ਹਾਂ ਕਿ ਸਾਡੀ ਸਭਾ ਜੋ ਵੀ ਹੈਗਾ ਪ੍ਰਦੂਸ਼ਣ ਰਹਿਤ ਇਹ ਦਿਨ ਮਨਾਉਂਦੇ ਰਹੋਗੇ, ਰੁੱਖ ਲਗਾ ਕੇ ਆਪਣਾ ਜਨਮ ਦਿਨ ਇਹ ਮਨਾਉਂਦੇ ਰਹੋਗੇ। ਧੰਨਵਾਦ ਜੀ।
ਅੱਜ ਬਹੁਤ ਹੀ ਸੁਭਾਗਾ ਦਿਨ ਹੈ ਕਿ ਇਸ ਸਥਾਨ ਤੇ ਪਹੁੰਚੇ ਮਾਨਯੋਗ ਰਾਜ ਗਿੱਲ ਸਾਹਿਬ, ਨਾਲ ਇਹਨਾਂ ਦੇ ਸਾਰੇ ਉਹਨਾਂ ਦੇ ਸਾਥੀ, ਜਿਨ੍ਹਾਂ ਨੇ ਅੱਜ ਬਹੁਤ ਹੀ ਵੱਡੇ ਦਿਨ ਦੇ ਸਮੇਂ ਆਪਣੇ ਜਨਮ ਦਿਨ ਨੂੰ ਮਨਾਉਂਦੇ ਹੋਏ ਇਸ ਸਥਾਨ ਤੇ ਯੂਨੀਵਰਸਿਟੀ ਵਿੱਚ, ਬਾਬਾ ਫਰੀਦ ਜੋ ਯੂਨੀਵਰਸਿਟੀ ਹੈ ਉਹਦੇ BSc nursing college ਵਿੱਚ ਜੋ ਆਪਣੇ ਜਨਮ ਦਿਨ ਤੇ ਯਾਦਗਾਰੀ ਚਿੰਨ੍ਹ ਇੱਥੇ ਪੌਦੇ ਲਗਾਏ ਪ੍ਰਦੂਸ਼ਣ ਰਹਿਤ, ਨਾਲ ਹੀ ਉਹ ਆਉਣ ਵਾਲੇ ਸਮੇਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਫਲ ਵੀ ਦੇਣਗੇ, ਛਾਂ ਵੀ ਦੇਣਗੇ ਔਰ ਸਮੇਂ ਸਮੇਂ ਸਿਰ ਲੱਕੜੀ ਵੀ ਦਿੰਦੇ ਹਨ। ਸੋ ਇਹਨਾਂ ਦਾ ਅੱਜ ਅੱਛੀ ਸੋਚ ਦਾ ਕਾਰਨ ਹੈ ਕਿ ਇਹਨਾਂ ਨੇ ਆਪਣੇ ਜਨਮ ਦਿਨ ਨੂੰ ਮਨਾਇਆ ਔਰ ਪ੍ਰਦੂਸ਼ਣ ਨੂੰ ਦੂਰ ਕਰਦੇ ਹੋਏ ਔਰ ਇਹ ਜੋ ਜਨਮ ਦਿਨ ਮਨਾਇਆ ਇਹਨਾਂ ਨੇ ਰੁੱਖ ਲਗਾ ਕੇ ਮਨਾਇਆ ਔਰ ਬੜੀ ਖੁਸ਼ੀ ਦੀ ਗੱਲ ਹੈ। ਆਪਾਂ ਜਿੰਨੇ ਵੀ ਮਾਨਯੋਗ ਸਾਹਿਬਾਨ, ਯੂਨੀਵਰਸਿਟੀ ਦੇ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੇ ਨਾਲ ਸਾਰਾ ਸਟਾਫ ਔਰ ਪ੍ਰੋਫੈਸਰ ਰਜਿਸਟਰਾਰ ਸਾਹਿਬ ਇਸ ਸਥਾਨ ਤੇ ਆਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਆਪਣੇ ਸਾਰਿਆਂ ਦੀ ਤਰਫੋਂ ਇਹਨਾਂ ਸਾਰਿਆਂ ਨੂੰ ਤੁਮ ਜੀਓ ਹਜ਼ਾਰੋਂ ਸਾਲ, ਸਾਲ ਕੇ ਦਿਨ ਹੋ ਕਈ ਹਜ਼ਾਰ। ਪਰਮਾਤਮਾ ਸਾਡੇ ਸਾਰਿਆਂ ਵੱਲੋਂ ਜਿੰਨੀ ਅਰਦਾਸ ਬੇਨਤੀ ਹੈ ਉਹ ਕਬੂਲ ਕਰਨ ਕਿ ਤੁਹਾਨੂੰ ਤੰਦਰੁਸਤੀਆਂ, ਪਰਿਵਾਰ ਨੂੰ ਤੰਦਰੁਸਤੀਆਂ, ਕਮਾਈਆਂ ਵਿੱਚ ਬਰਕਤਾਂ, ਚੰਗੀ ਸਿਹਤ ਔਰ ਜ਼ਿੰਦਗੀ ਦੀਆਂ ਹਰ ਖੁਸ਼ੀਆਂ ਪ੍ਰਦਾਨ ਕਰੇ ਜੀ। ਔਰ ਸਾਨੂੰ ਸਾਰਿਆਂ ਨੂੰ ਇਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਜਿੰਨਾ ਇਹਨਾਂ ਨੇ ਆਪਣਾ ਜਨਮ ਦਿਨ ਜੋ ਬੂਟੇ ਲਵਾ ਕੇ ਕੀਤਾ ਹੈ, ਉਸੇ ਤਰੀਕੇ ਨਾਲ ਅਸੀਂ ਵੀ ਇਹਨਾਂ ਦੇ ਪਦ ਚਿੰਨ੍ਹਾਂ 'ਤੇ ਚੱਲੀਏ ਅਤੇ ਆਉਣ ਵਾਲੇ ਸਮੇਂ ਨੂੰ ਇਸੇ ਤਰੀਕੇ ਨਾਲ ਜਨਮ ਦਿਨ ਮਨਾਈਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਜਿਸ ਤਰੀਕੇ ਨਾਲ ਇਹਨਾਂ ਨੇ ਆਪਣਾ ਪੌਦੇ ਲਗਾ ਕੇ ਜਨਮ ਦਿਨ ਮਨਾਇਆ, ਸਾਨੂੰ ਸਭ ਨੂੰ ਚਾਹੀਦਾ ਹੈ ਕਿ ਇਸੇ ਤਰੀਕੇ ਨਾਲ ਅਸੀਂ ਵੀ ਆਪਣੇ ਬੱਚਿਆਂ ਨੂੰ ਵੀ ਇਹੀ ਸਿੱਖਿਆ ਦੇਈਏ ਕਿ ਇਸੇ ਤਰੀਕੇ ਨਾਲ ਜਨਮ ਦਿਨ ਮਨਾਏ ਜਾਣ।